ਮੇਰੀ ਇਹ ਵੀਡੀਓ ਪੰਜਾਬ ਦੇ ਉਹ ਬੇਗੈਰਤ ਲੀਡਰਾਂ ਲਈ ਆ ਜਿਹੜੇ ਵੱਡੇ ਵੱਡੇ ਕਾਫਲੇ ਬੰਨ੍ਹ ਕੇ, ਗੱਡੀਆਂ ਦੇ ਟੋਲੇ ਲੈ ਕੇ ਦਿੱਲੀ ਦੇ ਵਿੱਚ ਵੋਟਾਂ ਮੰਗਣ ਲਈ ਜਾ ਰਹੇ ਨੇ। ਉਹ ਲੀਡਰਾਂ ਨੂੰ ਸ਼ਰਮ ਨਹੀਂ ਆ ਰਹੀ? 75 ਸਾਲ ਦਾ ਇੱਕ ਬਜ਼ੁਰਗ ਪੰਜਾਬ ਨੂੰ ਤੇ ਪੰਜਾਬ ਦੀ ਖੇਤੀ ਨੂੰ ਬਚਾਉਣ ਲਈ ਮਰਨ ਵਰਤ ਉੱਪਰ ਬੈਠਾ ਹੈ, ਉਹਦੀ ਜਾ ਕੇ ਦਿੱਲੀ ਦੇ ਵਿੱਚ ਗੱਲ ਨਹੀਂ ਕਰ ਰਹੇ। ਦਿੱਲੀ ਦੀਆਂ ਗਲੀਆਂ ਦੇ ਵਿੱਚ ਜਾ ਕੇ ਉਹ ਦਿੱਲੀ ਦੇ ਤਲਵੇ ਚੱਟ ਰਹੇ ਨੇ, ਲਾਲਾਂ ਚੱਟ ਰਹੇ ਨੇ, ਵੋਟਾਂ ਮੰਗ ਰਹੇ ਨੇ। ਤੇ ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਲੀਡਰਾਂ ਦੀ ਮੰਜੀ ਪੀੜ੍ਹੀ ਠੋਕਣੀ ਆ ਤੇ ਉਹਨਾਂ ਤੱਕ ਜ਼ਰੂਰ ਪਹੁੰਚਾ ਦੇਣੀ, ਕਿਉਂਕਿ ਜਿਹੜੀਆਂ ਇਹ ਮੇਰੀਆਂ ਗੱਲਾਂ ਨੇ ਅੱਜ ਸਾਰੀਆਂ ਹੀ ਸਰਕਾਰ ਵਿਰੁੱਧ ਹੋਣੀਆਂ ਨੇਗੀਆਂ। ਜਿਹੜੀ ਗੱਲ ਮੈਂ ਸਰਕਾਰ ਦੇ ਵਿਰੁੱਧ ਕਰਦਾ, ਉਹ ਕਦੇ ਵੀ ਜਿਹੜੇ ਮੀਡੀਆ ਵਾਲੇ ਭਰਾ ਇੰਟਰਵਿਊ ਤਾਂ ਕਰਕੇ ਲੈ ਜਾਂਦੇ ਨੇ, ਪਰ ਉਹ ਚਲਾਉਂਦੇ ਨਹੀਂ। ਜਿਹੜੀ ਮੇਰੀ ਦਿਲ ਦੀ ਗੱਲ ਹੈ, ਜਿਹੜੀ ਗੱਲ ਸੁਣ ਕੇ ਲੀਡਰ ਕੁਛ ਸੋਚਣ, ਸਮਝਣ ਤੇ ਪੰਜਾਬ ਲਈ ਕੁਛ ਨਾ ਕੁਛ ਭਲਾ ਕਰਨ ਜਾਂ ਪੰਜਾਬ ਦੇ ਉਹ ਹੱਕਾਂ ਦੇ ਪਹਿਰਾ ਦੇਣ। ਸਭ ਤੋਂ ਪਹਿਲੇ ਮੇਰੀ ਗੱਲ ਇਹ ਹੈ, ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈ, ਇਹਦੇ ਵਿੱਚ ਜਿਹੜੇ ਰਾਜਨੀਤਿਕ ਲੀਡਰ ਨੇ, ਉਹਨਾਂ ਦਾ ਕੀ ਯੋਗਦਾਨ ਹੈ? ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ, ਬੇਸ਼ੱਕ ਉਹ ਇਸ ਟਾਈਮ ਜਿਹੜੀ ਸੱਤਾ ਦੇ ਵਿੱਚ ਪਾਰਟੀ ਆ ਉਹਦੀ ਗੱਲ ਕਰੀਏ ਜਾਂ ਵਿਰੋਧੀ ਧਿਰ ਆ ਜਾਂ ਜਿਹੜੇ ਹੋਰ ਪਾਰਟੀਆਂ ਦੇ ਵੱਖ-ਵੱਖ ਲੀਡਰ ਨੇਗੇ, ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਲੀਡਰ ਕਹਾਉਂਦੇ ਨੇ, ਉਹਨਾਂ ਦਾ ਇਸ ਅੰਦੋਲਨ ਦੇ ਵਿੱਚ ਕੀ ਯੋਗਦਾਨ ਹੈ, ਉਹਦੇ ਬਾਰੇ ਜਿਹੜੀ ਮੈਂ ਗੱਲਬਾਤ ਕਰਨੀ ਹੈ ਤੇ ਕੀ ਉਹ ਯੋਗਦਾਨ ਪਾ ਸਕਦੇ ਨੇਗੇ ਜਿਹੜਾ ਉਹ ਯੋਗਦਾਨ ਨਹੀਂ ਪਾਉਣਾ ਚਾਹੁੰਦੇ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹ ਅੰਦੋਲਨ ਚੱਲਦਾ ਸੀ, ਧਰਨੇ ਲਾਉਣੇ ਆ, ਆਪਣੇ ਹੱਕਾਂ ਲਈ ਆਉਣੇ ਆ। ਜਿਹੜੇ ਆਮ ਲੋਕ ਕਹਿੰਦੇ ਨੇ ਵੀ ਧਰਨਾ ਹੀ ਲਾਉਣ ਜਾਣਦੇ ਆ, ਅਸੀਂ ਧਰਨੇ ਕਿਉਂ ਲਾਉਣੇ ਆ? ਅਸੀਂ ਧਰਨੇ ਹਮੇਸ਼ਾ ਸਰਕਾਰਾਂ ਵਿਰੁੱਧ ਹੀ ਕਿਉਂ ਧਰਨੇ ਲਾਉਣੇ ਆ? ਅਸੀਂ ਧਰਨੇ ਇਸ ਕਰਕੇ ਸਰਕਾਰਾਂ ਵਿਰੁੱਧ ਲਾਉਣੇ ਆ ਕਿਉਂਕਿ ਜਿਹੜੇ ਇਹ ਚੁਣੇ ਹੋਏ ਨੁਮਾਇੰਦੇ, ਚੁਣ ਕੇ ਨੁਮਾਇੰਦੇ ਭੇਜੇ ਨੇ, ਉਹ ਸਾਡੇ ਹੱਕਾਂ ਦੀ ਗੱਲ ਨਹੀਂ ਕਰਦੇ। ਉਹ ਸਾਡੇ ਜਿਹੜੇ ਬਣਦੇ ਹੱਕ ਨੇਗੇ, ਜਿਹੜੇ ਉਹਨਾਂ ਨੂੰ ਜਿਹੜੀਆਂ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਨੇ, ਉਹ ਵਾਅਦਿਆਂ ਦੇ ਉੱਪਰ ਪੂਰੇ ਨਹੀਂ ਉਤਰਦੇ। ਇਸ ਕਰਕੇ ਕਿਉਂਕਿ ਉਹ ਆਪਣੇ ਨਿੱਜੀ ਹਿੱਤਾਂ ਵੱਲ ਜ਼ਿਆਦਾ ਜਾਂ ਕਾਰਪੋਰੇਟ ਘਰਾਣੇ ਜਿਨ੍ਹਾਂ ਤੋਂ ਪੈਸਾ ਲੈ ਕੇ ਸਰਕਾਰਾਂ ਬਣਾਉਂਦੇ ਨੇ, ਉਹਨਾਂ ਜਿਹੜੀ ਉਹ ਪੂਰਤੀ ਪੂਰਦੇ ਨੇਗੇ। ਇਸ ਕਰਕੇ ਸਾਨੂੰ ਇਹ ਧਰਨੇ ਲਾਉਣੇ ਪੈਂਦੇ ਨੇ। ਹੁਣ ਗੱਲ ਕਰਦੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਦੇ ਜਿਹੜੇ ਲੀਡਰਾਂ ਦੇ ਇਸ ਅੰਦੋਲਨ ਦੇ ਵਿੱਚ ਕੀ ਯੋਗਦਾਨ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੀ ਇਸ ਟਾਈਮ ਸਰਕਾਰ ਸੱਤਾ ਦੇ ਵਿੱਚ ਆ, ਉਹਦੀ ਗੱਲ ਕਰਦੇ ਹਾਂ ਵੀ ਉਹਦਾ ਇਸ ਅੰਦੋਲਨ ਦੇ ਵਿੱਚ ਕੀ ਯੋਗਦਾਨ ਹੈ। ਉਹ ਸਿਰਫ ਔਰ ਸਿਰਫ ਜਿਹੜੀ ਉਹ ਸੱਤਾ ਦੇ ਵਿੱਚ ਸਰਕਾਰ ਹੈ, ਉਹ ਇੱਕ ਲੋਕਾਂ ਨੂੰ ਬੇਵਕੂਫ ਤੇ ਬੁੱਧੂ ਬਣਾ ਰਹੀ ਆ ਵੋਟਾਂ ਲੈਣ ਦੀ ਮਾਰੀ। ਦੇਖੋ ਜੀ, ਅਸੀਂ ਕਿਸਾਨਾਂ ਨਾਲ ਆ, ਕਿਉਂਕਿ ਉਹ ਕਿਉਂ ਕਹਿੰਦੇ ਨੇ ਕਿਸਾਨਾਂ ਨਾਲ ਆ? ਉਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ 80% ਵੋਟ ਆ ਜਿਹੜੀ ਉਹ ਕਿਸਾਨਾਂ ਦੀ ਵੋਟ ਹੈ। ਇਸ ਕਰਕੇ ਜਿਹੜੀ 80% ਵੋਟ ਕਿਸਾਨਾਂ ਦੀ, ਉਹ ਸਿਰਫ ਔਰ ਸਿਰਫ ਮੀਡੀਆ ਦੇ ਵਿੱਚ ਬਿਆਨ ਦੇਣੇ ਜਾਂ ਲੋਕਾਂ ਕੋਲੇ ਆ ਕੇ, ਜਿਵੇਂ ਸਾਡਾ ਮੁੱਖ ਮੰਤਰੀ ਆ, ਬਸ ਕੱਲਾ ਝੂਠੇ ਡਰਾਮੇ ਜਿਹੇ ਕਰਨੇ ਮੀਡੀਆ ਦੇ ਵਿੱਚ ਆ ਕੇ, ਦੇਖੋ ਜੀ, ਡੱਲੇਵਾਲ ਸਾਹਿਬ ਦੀ ਗੱਲ ਸੁਣਨੀ ਚਾਹੀਦੀ ਆ, ਅੱਜ ਉਹਨਾਂ ਨੂੰ ਬਹੁਤ ਦਿਨ ਹੋ ਗਏ ਬੈਠਿਆਂ ਨੂੰ, ਪਰ ਸੈਂਟਰ ਸਰਕਾਰ ਸੁਣਨ ਨੂੰ ਤਿਆਰ ਨਹੀਂ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਦਾ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਚੱਲ ਰਹੀਆਂ ਨੇ, ਉਹਦੇ ਵਿੱਚ ਪੰਜਾਬ ਸਰਕਾਰ ਦੀ ਕੀ ਕਾਰਗੁਜ਼ਾਰੀ ਰਹੀ ਹੈ? ਪੰਜਾਬ ਸਰਕਾਰ ਨੇ ਇੱਕ ਚੀਜ਼ ਕਹੀ ਹੈ ਕਿ ਡੱਲੇਵਾਲ ਸਾਹਿਬ ਬਿਲਕੁਲ ਠੀਕ ਠਾਕ ਨੇ ਜੀ, ਉਹਨਾਂ ਦੀ ਸਿਹਤ ਠੀਕ ਹੈ, ਵੀ ਕਿਉਂਕਿ ਉਹ ਚਾਹੁੰਦੇ ਨੇ ਕਿ ਮਰੇ ਜਾਂ ਉਹ ਸਾਡੇ ਲੋਕਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ। ਜਿਹੜੀਆਂ ਰਿਪੋਰਟਾਂ ਸੈਂਟਰ ਗਵਰਨਮੈਂਟ ਨੂੰ ਦੇਣੀਆਂ ਨੇ, ਜੋ ਉਹਨਾਂ ਦੀ ਬਣਦੀ ਕਾਰਵਾਈ ਆ, ਉਹਨਾਂ ਨੂੰ ਇਹ ਦੱਸਣਾ ਚਾਹੀਦਾ ਹੈ ਵੀ ਡੱਲੇਵਾਲ ਸਾਹਿਬ ਖਤਰੇ ਦੇ ਵਿੱਚ ਨੇ, ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦਾ ਮਾਹੌਲ ਬਹੁਤ ਵੱਡਾ ਖਰਾਬ ਹੋਣਾ, ਤਾਂ ਸੈਂਟਰ ਗਵਰਨਮੈਂਟ ਜਾਂ ਸੁਪਰੀਮ ਕੋਰਟ ਕੋਈ ਵੱਡਾ ਜਿਹੜਾ ਕਿ ਐਕਸ਼ਨ ਲਵੇ।
ਕਿਉਂਕਿ ਜਿਹੜੀ ਸਰਕਾਰ ਆ, ਜਿਹੜੀਆਂ ਇਹ ਪਤਾ ਲੱਗਦਾ ਕਿ ਜਿਹੜੀ ਪੰਜਾਬ ਸਰਕਾਰ ਹੈ ਜਾਂ ਪੰਜਾਬ ਦਾ ਮੁੱਖ ਮੰਤਰੀ ਹੈ, ਸੱਤਾ ਦੇ ਵਿੱਚ ਪਾਰਟੀ ਹੈ, ਕਿੰਨੀ ਸੈਂਟਰ ਦੇ ਨਾਲ ਮਿਲ ਕੇ ਚੱਲਦੀ ਹੈ ਤੇ ਕਿੰਨੀ ਅਮਿਤ ਸ਼ਾਹ ਦੇ ਅੰਡਰ ਚੱਲਦੀ ਹੈ। ਸਭ ਤੋਂ ਵੱਡਾ ਸਵਾਲ ਇਹ ਹੁੰਦਾ ਹੈ ਵੀ ਤਾਂ ਆਮ ਆਦਮੀ ਪਾਰਟੀ ਹੈ ਵੀ ਇਹ ਭਾਜਪਾ ਦੇ ਨਾਲ ਕਿਉਂ ਮਿਲ ਕੇ ਚੱਲਦੀ ਹੈ? ਇਹਦਾ ਦੇਖੋ ਆਨਸਰ ਇਹ ਆ ਬਾਈ, ਵੈਸੇ ਕਿ ਮੈਂ ਗੱਲ ਕਹਿਣਾ ਹੁੰਦਾ, ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ, ਜਿੰਨੇ ਵੀ ਇਹ ਜਿਹੜੇ ਰਾਜਕਰਤਾ ਸ਼੍ਰੇਣੀ ਆ, ਮੰਤਰੀ ਨੇ ਜਾਂ ਐਮਐਲਏ ਨੇ, ਇਹਨਾਂ ਦਾ ਇੱਕ ਕਾਰਨ ਹੁੰਦਾ ਕਿ ਜੇਕਰ ਇਹ ਸੈਂਟਰ ਦੇ ਵਿਰੁੱਧ ਬਗਾਵਤ ਕਰਾਂਗੇ, ਆਪਣੇ ਖੁੱਲ੍ਹ ਕੇ ਆਪਣੇ ਪੰਜਾਬ ਦੀ ਗੱਲ ਕਰਾਂਗੇ, ਹੱਕਾਂ ਦੀ ਗੱਲ ਕਰਾਂਗੇ, ਤਾਂ ਸੈਂਟਰ ਗੌਰਮੈਂਟ ਨੇ ਸਾਡੀ ਸਰਕਾਰ ਡੇਗ ਦੇਣੀ ਆ। ਸਭ ਤੋਂ ਵੱਡੀ ਇਹਨਾਂ ਦੇ ਮਨ ਦੇ ਵਿੱਚ ਇਹ ਪਾਲਾ ਸਤਾਉਂਦਾ ਹੁੰਦਾ ਕਿ ਉਹ ਖੁੱਲ੍ਹ ਕੇ ਆਪਣੇ ਪੰਜਾਬ ਦੀ, ਆਪਣੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ। ਇਹੀ ਗੱਲ ਅੱਜ ਤੱਕ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਨੇ, ਪਹਿਲਾਂ ਵਾਲੇ ਮੁੱਖ ਮੰਤਰੀ ਨੇ ਇਹੀ ਕੰਮ ਕੀਤਾ। ਸੈਂਟਰ ਨੇ ਕਾਫੀ ਵਾਰੀ ਸਰਕਾਰ ਡੇਗੀ ਵੀ ਆ ਪਹਿਲਾਂ, ਪਰ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਫਿਰ ਝੂਠਾ ਡਰਾਮੇ ਵਿਖਾਵੇ ਕਿਉਂ ਕਰਦੇ ਹੋ? ਸਾਡੇ ਤਾਂ ਜਿੰਦ ਜਾਨ ਵੀ ਕੁਰਬਾਨ ਆ ਲੋਕਾਂ ਲਈ। ਜੇ ਕੁਰਸੀ ਜਾਂਦੀ ਹੈ ਜਾਣ ਦੇ ਯਾਰ, ਲੋਕ ਫੇਰ ਬਿਠਾ ਦੇਣਗੇ। ਸਭ ਤੋਂ ਵੱਡੀ ਜਿਹੜੀ ਸਾਡੇ ਇਹਨਾਂ ਦੇ ਜਿਹੜੇ ਲੋਕ ਨੇਗੇ, ਇਹ ਪੰਜਾਬ ਦੀ ਗੱਲ, ਆਪਣੇ ਸੂਬੇ ਦੀ ਗੱਲ ਇਸ ਕਰਕੇ ਖੁੱਲ੍ਹ ਕੇ ਨਹੀਂ ਕਰਦੇ। ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਲੋਭ ਲਾਲਚ ਹੁੰਦਾ, ਜਿਹੜੀ ਕਿ ਪਾਵਰ ਆ, ਸੱਤਾ, ਉਹ ਹੈ ਹੀ ਇਸ ਤਰ੍ਹਾਂ ਦੀ ਚੀਜ਼ ਆ। ਹੁਣ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਬਣਿਆ, ਖੁੱਲ੍ਹ ਕੇ ਕੁਛ ਕੁ ਗੱਲਾਂ ਕਰਦਾ ਹੁੰਦਾ, ਪਰ ਜਦੋਂ ਉਹਨਾਂ ਕੋਲੇ ਪਾਵਰ ਆ ਗਈ, ਇਸ ਤੋਂ ਬਾਅਦ ਉਹ ਕਰਨ ਨੂੰ ਹੀ ਹਟ ਗਏ। ਬੇਸ਼ੱਕ ਉਹ ਕਿਸਾਨਾਂ ਦੀ ਗੱਲ ਕਰ ਲਓ, ਪੰਜਾਬ ਦੀ ਗੱਲ ਕਰ ਲਓ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਓ, ਚੰਡੀਗੜ੍ਹ ਦੀ ਗੱਲ ਕਰ ਲਓ, ਬੰਦੀ ਸਿੰਘਾਂ ਦੀ ਗੱਲ ਕਰ ਲਓ, ਅਨੇਕਾਂ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਪਰ ਬੋਲਦਾ ਹੁੰਦਾ। ਪਰ ਅੱਜ ਕਿਉਂ ਨਹੀਂ ਬੋਲਣ ਨੂੰ ਤਿਆਰ? ਅੱਜ ਤਾਂ ਮਸਲੇ ਵੀ ਹੱਲ ਕਰਾ ਸਕਦਾ, ਅੱਜ ਤਾਂ ਉਹਦੇ ਕੋਲੇ ਬਹੁਤ ਵੱਡੀ ਪਾਵਰ ਹੈ। ਪਰ ਉਹ ਜਿਹੜਾ ਕਿ ਇੱਥੇ ਸਾਬਤ ਹੁੰਦਾ ਕਿ ਇਹ ਆਮ ਆਦਮੀ ਪਾਰਟੀ ਦੀ ਜ਼ੀਰੋ ਜਿਹੜੀ ਕਿ ਕਾਰਗੁਜ਼ਾਰੀ ਹੈ ਇਸ ਅੰਦੋਲਨ ਦੇ ਵਿੱਚ। ਹੁਣ ਆ ਜਾਓ ਬਾਈ ਜੀ ਵਿਰੋਧੀ ਧਿਰ ਕਾਂਗਰਸ ਤੇ। ਜਿਹੜੀ ਹੁਣ ਕਾਂਗਰਸ ਆ, ਕਾਂਗਰਸ ਦੀ ਇਹਦੇ ਵਿੱਚ ਕੀ ਕਾਰਗੁਜ਼ਾਰੀ ਆ? ਕਾਂਗਰਸ ਦੀ ਤੁਹਾਨੂੰ ਮੈਂ ਗੱਲ ਦੱਸਣਾ ਚਾਹੁੰਦਾ, ਕਾਂਗਰਸ ਦੀ ਕਾਰਗੁਜ਼ਾਰੀ ਵੀ ਜ਼ੀਰੋ ਹੈ। ਇਕੱਲਾ ਸਿਰਫ ਔਰ ਸਿਰਫ ਇੱਥੇ ਆ ਕੇ ਮੀਡੀਆ ਦੇ ਵਿੱਚ ਆ ਕੇ ਡਰਾਮੇ ਕਰਨੇ ਜਾਂ ਵਿਖਾਵੇ ਕਰਨੇ ਉਹ ਹੈ। ਹੁਣ ਦੇਖੋ ਇਹਦੀ ਕਾਰਗੁਜ਼ਾਰੀ ਕਾਂਗਰਸ ਦੀ ਜ਼ੀਰੋ ਕਿਵੇਂ ਆ? ਸਭ ਤੋਂ ਪਹਿਲਾਂ ਮੈਂ ਗੱਲ ਕਹਿਣਾ ਚਾਹੁੰਦਾ ਵਿਰੋਧੀ ਧਿਰ ਨੂੰ, ਕਾਂਗਰਸ ਨੂੰ, ਜੇਕਰ ਤੁਹਾਡੀ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜਾ ਕਿ ਮੁੱਖ ਮੰਤਰੀ ਆ, ਆਮ ਆਦਮੀ ਪਾਰਟੀ ਨਹੀਂ ਸੁਣਦੀ, ਤੁਸੀਂ ਕੀ ਕੰਮ ਕਰੋ? ਜਦੋਂ ਇਸ ਟਾਈਮ ਦੇਖੋ, ਜਦੋਂ ਹੁਣ ਇਹ ਵੋਟਾਂ ਪੈ ਕੇ ਹਟੀਆਂ ਨੇਗੀਆਂ ਲੋਕ ਸਭਾ ਦੀਆਂ, ਪ੍ਰਧਾਨ ਮੰਤਰੀ ਦੇ ਵੋਟਾਂ ਪੈ ਕੇ ਹਟੀਆਂ ਨੇਗੀਆਂ, ਉਸ ਵੋਟਾਂ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਪਈਆਂ ਨੇਗੀਆਂ, ਕਾਂਗਰਸ ਦਾ ਚੋਣ ਮੈਨੀਫੈਸਟੋ ਦੇ ਵਿੱਚ ਕੀ ਸੀਗਾ? ਉਹਦੇ ਵਿੱਚ ਇਹ ਸੀਗਾ ਮੁੱਖ ਗੱਲ ਕਾਂਗਰਸ ਦੇ ਚੋਣ ਮੈਨੀਫੈਸਟੋ ਦੇ ਵਿੱਚ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇਵਾਂਗੇ, ਰਿਪੋਰਟ ਲਾਗੂ ਕਰਾਂਗੇ, ਜਿਹੜੇ ਬਣਦੇ ਹੱਕ ਨੇ ਕਿਸਾਨਾਂ ਨੂੰ ਦਿੱਤੇ ਜਾਣਗੇ, ਐਮਐਸਪੀ ਲਾਗੂ ਕਰੀ ਜਾਊ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ ਤੇ ਕਿਸਾਨ ਦਾ ਪਹਿਲ ਦੇ ਆਧਾਰ ਤੇ ਮਸਲੇ ਹੱਲ ਕੀਤੇ ਜਾਣਗੇ। ਹੁਣ ਇਸ ਟਾਈਮ ਸਮਝੋ, ਜਿਹੜੀ ਵਿਰੋਧੀ ਧਿਰ ਹੈ, ਜਿਵੇਂ ਪਿਛਲੇ ਸਮੇਂ ਦੀ ਗੱਲ ਕਰੀਏ, ਜਿਹੜੀਆਂ ਪਿਛਲੀਆਂ ਆਪਣਾ ਲੰਘ ਕੇ ਗਿਆ ਸੀ ਟਰਨ ਆਪਣੀ, 5 ਸਾਲ ਪਿਛਲੇ ਭਾਜਪਾ ਦੇ ਲੰਘ ਕੇ ਗਏ ਸੀਗੇ, ਉਸ ਪਿਛਲੇ 5 ਸਾਲਾਂ ਦੇ ਵਿੱਚ ਜਿਹੜੀ ਵਿਰੋਧੀ ਧਿਰ ਸੀ ਬਹੁਤ ਮਾੜੀ ਸੀਗੀ, ਕਿਉਂਕਿ ਉਹਨਾਂ ਕੋਲੇ ਵਿਰੋਧੀ ਧਿਰ ਸਟਰੋਂਗ ਨਹੀਂ ਸੀ ਹੈਗੀ, ਕਿਉਂਕਿ ਬਹੁਮਤ ਦੇ ਵਿੱਚ ਜ਼ਿਆਦਾਤਰ ਜਿਹੜੀ ਕਿ ਭਾਜਪਾ ਸੀਗੀ। ਹੁਣ ਗੱਲ ਸਮਝੋ ਵੀ ਜਿਹੜੀ ਵਿਰੋਧੀ ਧਿਰ ਇਸ ਟਾਈਮ ਬਹੁਤ ਵੱਡੀ ਮਜ਼ਬੂਤ ਹੈ ਤੇ ਉਹ ਬਹੁਤ ਸਾਰੇ ਮਸਲੇ ਹੱਲ ਕਰਵਾ ਸਕਦੀ ਹੈ। ਮੈਂ ਪੰਜਾਬ ਦੇ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਪੰਜਾਬ ਦਾ ਜਿਹੜਾ ਪ੍ਰਧਾਨ ਬਣਿਆ ਫਿਰਦਾ ਰਾਜਾ ਵੜਿੰਗ, ਰਾਜਾ ਵੜਿੰਗ ਸਿਆਂ ਗੱਲ ਸੁਣੋ, ਜਿੰਨੇ ਵੀ ਤੇਰਾ ਲੁੰਗ ਲਾਣਾ ਇਕੱਠਾ ਕਰਕੇ ਇਹਨਾਂ ਨੂੰ ਲੈ ਕੇ ਜਾ ਰਾਹੁਲ ਗਾਂਧੀ ਕੋਲੇ।
ਰਾਹੁਲ ਗਾਂਧੀ ਕੋਲੇ ਲੈ ਕੇ ਜਾ ਤੇ ਰਾਹੁਲ ਗਾਂਧੀ ਤੇ ਦਬਾਅ ਪਾ ਕਿ ਤੂੰ ਜਿਹੜੇ ਹੋਰ ਇਸ ਟਾਈਮ ਜਿਵੇਂ ਕਿ ਭਾਜਪਾ ਦੇ ਨਾਲ ਗੱਠਜੋੜ ਨਾਲ ਭਾਜਪਾ ਬਣੀ ਹੋਈ, ਉਹਨਾਂ ਨਾਲ ਮੀਟਿੰਗਾਂ ਕਰਕੇ ਹੋਰ ਵਿਰੋਧੀ ਧਿਰਾਂ ਨੂੰ ਲੈ ਕੇ ਇਸ ਭਾਜਪਾ ਤੇ ਦਬਾਅ ਬਣਾਓ, ਸਰਕਾਰ ਤੇ ਦਬਾਅ ਬਣਾਓ ਕਿ ਕਿਸਾਨਾਂ ਦੀ ਐਮਐਸਪੀ ਲਾਗੂ ਕਰੋ। ਅੱਜ ਕਿਸਾਨ 11 ਤੋਂ 12 ਮਹੀਨੇ ਹੋ ਗਏ ਅੰਦੋਲਨ ਦੇ ਉੱਪਰ ਅੰਦੋਲਨ ਕਰਦਿਆਂ ਨੂੰ। ਤੁਸੀਂ ਇਹ ਜਿਹੜਾ ਕਾਰਗੁਜ਼ਾਰੀ ਰੱਖੋ। ਇਹ ਮੇਰੀ ਰਾਜੇ ਵੜਿੰਗ ਨੂੰ ਮੈਂ ਕਹਿਣਾ ਚਾਹੁੰਦਾ, ਸਲਾਹ ਦੇਣਾ ਚਾਹੁੰਦਾ, ਰਾਜੇ ਵੜਿੰਗ ਸਿਆਂ, ਇਕੱਲਾ ਮੀਡੀਆ ਦੇ ਵਿੱਚ ਹਲਕ ਪੜਵਾਉਣ ਵਾਲਾ ਨਾ ਰਿਹਾ ਕਰ। ਮੇਰੀ ਸਲਾਹ ਇਹ ਹੈ ਕਿ ਤੂੰ ਜਾ ਕੇ ਇਸ ਰਾਹੁਲ ਗਾਂਧੀ ਨੂੰ, ਆਪਣੀ ਵਿਰੋਧੀ ਧਿਰ ਨੂੰ ਜਾ ਕੇ ਚੀਜ਼ ਦੱਸ ਕਿ ਭਾਈ ਤੂੰ ਮੌਜੂਦਾ ਐਮਪੀ ਵੀ ਆ, ਤੇਰੇ ਹੋਰ ਵੀ ਐਮਪੀ ਬਣੇ ਹੋਏ ਨੇ ਨਾ, ਸਾਰੇ ਐਮਪੀ ਨੂੰ ਲਿਜਾ ਕੇ ਦੱਸ ਵੀ ਡੱਲੇਵਾਲ ਸਾਹਿਬ ਦਾ ਅੱਜ 54ਵਾਂ, 55ਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ, ਵੀ ਜੇਕਰ ਡੱਲੇਵਾਲ ਸਾਹਿਬ ਨਾ ਬਚੇ, ਉਹਨਾਂ ਨੂੰ ਕੁਝ ਹੋ ਗਿਆ ਤਾਂ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋਣਾ ਹੈ ਤੇ ਤੁਸੀਂ ਇਹ ਮਸਲਾ ਹੱਲ ਕਰਵਾਓ। ਵਿਰੋਧੀ ਧਿਰ ਬੜੀ ਸਟਰੋਂਗ ਹੈ ਉਹਨਾਂ ਦੀ। ਇਸ ਕਰਕੇ ਇਹ ਸਿਰਫ ਔਰ ਸਿਰਫ ਮੀਡੀਆ ਦੇ ਵਿੱਚ ਬੋਲਣ ਵਾਲੇ ਨੇਗੇ, ਇਹ ਵੀ ਕੋਈ ਜਿਹੜਾ ਪਹਿਰਾ ਨਹੀਂ ਦੇ ਰਹੇ। ਦੋ ਪਾਰਟੀਆਂ ਦੀ ਗੱਲ ਹੋ ਗਈ, ਆਮ ਆਦਮੀ ਪਾਰਟੀ ਦੀ ਗੱਲ ਹੋ ਗਈ ਤੇ ਹੋ ਗਈ ਆਪਣੀ ਦੂਜੀ ਕਾਂਗਰਸ ਦੀ ਗੱਲ ਹੋ ਗਈ। ਇਹਨਾਂ ਦੀ ਮੈਂ ਦੱਸਣਾ ਚਾਹੁੰਦਾ ਲੀਡਰਾਂ ਦੀ ਕੀ ਕਾਰਗੁਜ਼ਾਰੀ ਆ। ਹੁਣ ਤੀਜੀ ਜਿਹੜੀ ਪਾਰਟੀ ਆ, ਭਾਜਪਾ ਦੀ ਗੱਲ ਕਰ ਲਓ। ਭਾਜਪਾ ਵਾਲੇ ਤਾਂ ਤੁਹਾਨੂੰ ਪਤਾ ਹੀ ਆ ਕਿ ਸੁਨੀਲ ਜਾਖੜ ਦੀ ਗੱਲ ਕਰੀਏ ਜਾਂ ਉਹਨਾਂ ਦੇ ਸਾਰੇ ਭਾਜਪਾ ਦੇ ਲੁੰਗ ਲਾਣੇ ਦੀ ਗੱਲ ਕਰੀਏ, ਜਾਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ, ਦੇਖੋ ਅੱਜ ਦਾ ਬਿਆਨ ਆਇਆ, ਆਪਣੇ ਰਵਨੀਤ ਬਿੱਟੂ ਦਾ ਬਿਆਨ ਆਇਆ। ਰਵਨੀਤ ਬਿੱਟੂ ਦਾ ਕੀ ਬਿਆਨ ਆਇਆ? ਦੇਖੋ ਜੀ, ਮੈਂ ਕਿਸਾਨਾਂ ਦਾ ਮਸਲਾ ਹੱਲ ਕਰਾਉਣਾ ਚਾਹੁੰਦਾ, ਪਰ ਹੁਣ ਮਸਲਾ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ। ਇਹ ਇੱਥੋਂ ਸਮਝ ਆਉਂਦੀ ਆ ਵੀ ਕਿਵੇਂ ਇਹ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇਗੇ। ਭਰਾਵਾ, ਉਹ ਪਟੀਸ਼ਨਾਂ ਨੇਗੀਆਂ, ਕਿਸੇ ਨੇ ਪਟੀਸ਼ਨਾਂ ਵੱਖ-ਵੱਖ ਲੋਕਾਂ ਨੇ ਪਾਈਆਂ ਨੇ, ਸਾਡੇ ਆਗੂ ਨੂੰ ਇੱਥੇ ਆ ਕੇ ਮਿਲ। ਤੇਰੇ ਕੋਲੇ ਆਗੂ ਕਿਉਂ ਆਉਣ? ਤੇਰੀ ਕੀ ਔਕਾਤ ਆ ਤੇਰੇ ਕੋਲੇ ਆਗੂ ਮਿਲਣ ਆਉਣ? ਤੇਰਾ ਕੀ ਸੰਘਰਸ਼ ਹੈ? ਤੂੰ ਸਾਡੇ ਇੱਥੇ ਆਗੂ ਨੂੰ ਇੱਥੇ ਆ ਕੇ ਮਿਲ, ਇੱਥੇ ਆ ਕੇ ਦੱਸੋ। ਜੇ ਇੱਥੇ ਆ ਕੇ ਗੱਲ ਕਰਨੀ, ਇੱਥੇ ਆ ਕੇ ਜਿਹੜਾ ਮਰਜ਼ੀ ਅੰਦੋਲਨ ਦੇ ਵਿੱਚ ਗੱਲ ਕਰ ਸਕਦਾ, ਚਾਹੇ ਤੇਰਾ ਪ੍ਰਧਾਨ ਮੰਤਰੀ ਆ ਜਾਏ, ਪੀਐਮ ਮੋਦੀ, ਮੋਦੀ ਨੂੰ ਆਉਣਾ ਕਿੱਡੀ ਕੁ ਵੱਡੀ ਗੱਲ ਆ ਅੰਦੋਲਨ ਦੇ ਵਿੱਚ? ਤੈਨੂੰ ਇੱਕ ਯਾਦ ਕਰਾਉਣਾ ਚਾਹੁੰਦਾ, ਜਿਹੜਾ ਤੁਸੀਂ ਕਹਿੰਦੇ ਹੋ ਪ੍ਰਧਾਨ ਮੰਤਰੀ ਕੋਲੇ ਟਾਈਮ ਨਹੀਂ, ਰਾਸ਼ਟਰਪਤੀ ਕੋਲੇ ਟਾਈਮ ਨਹੀਂ, ਮੈਂ ਤੁਹਾਨੂੰ ਇੱਕ ਗੱਲ ਜੋੜਦਾ ਇੱਥੇ। 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖੀਂ, ਜੇਕਰ ਰਾਜ ਦੇ ਵਿੱਚ ਕਿਸੇ ਨੂੰ ਵੀ ਤਕਲੀਫ ਹੁੰਦੀ ਤਾਂ ਪਰਸਨਲੀ ਤੌਰ ਤੇ ਜਾ ਕੇ ਮਿਲਦਾ ਹੁੰਦਾ ਸੀ। ਅੱਜ ਦਾ ਪ੍ਰਧਾਨ ਮੰਤਰੀ ਦਿੱਲੀ ਤੋਂ ਜੇ ਹੈਲੀਕਾਪਟਰ ਤੇ ਚੜ੍ਹੇ, ਇੱਕ ਜਾਂ ਅੱਧੇ ਘੰਟੇ ਦੇ ਵਿੱਚ ਇੱਥੇ ਪਹੁੰਚ ਕੇ ਵਾਪਸ ਮੁੜ ਸਕਦਾ, ਘੰਟੇ ਦੇ ਵਿੱਚ ਵਾਪਸ ਮੁੜ ਸਕਦਾ। ਤੁਸੀਂ ਕਹਿੰਦੇ ਹੋ ਤੁਹਾਡੇ ਕੋਲ ਮਿਲਣ ਦਾ ਟਾਈਮ ਨਹੀਂ ਹੈਗਾ। ਇਹ ਮੈਂ ਭਾਜਪਾ ਦੇ ਸਾਰੇ ਲੁੰਗ ਲਾਣਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਜੇ ਕਰਨਾ ਹੋਵੇ ਤਾਂ ਬਹੁਤ ਕੁਝ ਕਰ ਸਕਦੇ ਹੋ ਤੇ ਮਸਲੇ ਹੱਲ ਕਰਵਾ ਸਕਦੇ ਹੋ। ਹੁਣ ਤਿੰਨ ਪਾਰਟੀਆਂ ਹੋ ਗਈਆਂ, ਚੌਥੀ ਪਾਰਟੀ ਕਿਹੜੀ ਆ ਪੰਜਾਬ ਦੇ ਵਿੱਚ? ਤਾਂ ਹੁਣ ਤਾਂ ਖਤਮ ਹੀ ਆ, ਜਿਹੜੀ ਬਾਦਲਾਂ ਵਾਲੀ ਪਾਰਟੀ ਦੀ ਗੱਲ ਕਰੀਏ। ਪਰ ਫਿਰ ਵੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਆਪਣਾ ਇੱਕ ਰੈਲੀ ਆਪਣਾ ਕੀਤੀ, ਕਾਨਫਰੰਸ ਕੀਤੀ। ਉਸ ਰੈਲੀ ਦੇ ਵਿੱਚ ਉਹਨਾਂ ਨੇ ਆਪਣਾ 10 ਤੋਂ 15 ਹਜ਼ਾਰ ਵਰਕਰ ਇਕੱਠਾ ਕੀਤਾ, ਜਿਹੜਾ ਉਹਨਾਂ ਦਾ ਕੁੱਲ ਉਹਨਾਂ ਕੋਲੇ ਪੰਜਾਬ ਦੇ ਵਿੱਚ ਪੱਕਾ ਵਰਕਰ ਆ, 10 ਤੋਂ 15 ਹਜ਼ਾਰ ਕੁੱਲ ਵਰਕਰ ਆ ਉਹਨਾਂ ਦੇ ਕੋਲੇ ਪੰਜਾਬ ਦੇ ਵਿੱਚ। ਉਹ ਚਾਹੁੰਦੇ ਨੇ ਕਿ ਉਹਨਾਂ ਦਾ ਇੱਕੋ ਹੀ ਇਹੀ ਨਿਸ਼ਾਨਾ ਕਿ ਸਾਡੀ ਖੇਤਰੀ ਪਾਰਟੀ ਬਚੇ, ਸਾਡੀ ਖੇਤਰੀ ਪਾਰਟੀ ਬਚ ਕੇ ਸਾਡਾ ਪੰਜਾਬ ਦੇ ਵਿੱਚ ਸਾਨੂੰ ਕੋਈ ਸੱਤਾ ਦੇ ਵਿੱਚ ਲੈ ਕੇ ਆਉਣ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਲੋਕ ਕੋਈ ਪੰਜਾਬ ਦੇ ਮਾੜਾ ਮੋਟਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡਾ ਮੂੰਹ ਲਾ ਲੈਣ, ਤਾਂ ਤੁਹਾਨੂੰ ਮੇਰੀ ਇੱਕ ਸਲਾਹ ਹੈ, ਤੁਸੀਂ ਜਿਹੜਾ ਤੁਹਾਡੇ ਕੋਲੇ 10 ਤੋਂ 15 ਹਜ਼ਾਰ ਪੱਕਾ ਵਰਕਰ ਹੈ, ਇਸ 15,000 ਵਰਕਰ ਦਾ ਜਾਂ ਤੁਸੀਂ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਲਈ ਧਰਨਾ ਚਲਾਓ, ਜਾਂ ਤੁਸੀਂ ਚਲਾਓ ਦਿੱਲੀ ਦੇ ਵਿੱਚ। ਤੁਸੀਂ ਆਪਣੇ ਧਰਨੇ, ਆਪਣੇ ਆਗੂ ਨੂੰ ਲੈ ਕੇ ਜਾਂ ਤੁਸੀਂ ਪੰਜਾਬ ਦੀ ਕੋਈ ਵੀ ਸੜਕ ਘੇਰ ਕੇ ਇਸ ਕਿਸਾਨੀ, ਇਸ MSP ਲਾਗੂ ਕਰਾਉਣ ਲਈ, ਕਿਸਾਨਾਂ ਦੇ ਇਸ ਮਸਲੇ ਤੇ ਪੰਜਾਬ ਨੂੰ ਬਚਾਉਣ ਲਈ, ਖੇਤੀਬਾੜੀ ਸੈਕਟਰ ਨੂੰ ਬਚਾਉਣ ਲਈ ਤੁਸੀਂ ਆਪਣਾ ਇੱਕ ਅਲੱਗ ਧਰਨਾ ਚਲਾਓ। ਤੁਸੀਂ ਆਪਣਾ, ਜਿਵੇਂ ਅਸੀਂ ਇੱਥੇ ਸੜਕਾਂ ਘੇਰੀ ਖੜ੍ਹੇ ਹਾਂ ਪੰਜਾਬ ਦੀਆਂ, ਸੈਂਟਰ ਦੀਆਂ, ਇਸ ਜਿਹੜੇ ਦਿੱਲੀ ਨੂੰ ਜਾਣ ਵਾਲੀਆਂ ਬਹੁਤ ਸਾਰੀਆਂ ਸੜਕਾਂ ਨੇ, ਉਹ ਸੜਕਾਂ ਘੇਰੋ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਬਸ ਤੁਸੀਂ ਇਕੱਲਾ ਸਾਰੇ ਸਾਰੇ ਹੁਣ ਨਿਚੋੜ ਕੱਢ ਕੇ ਇਹਦੇ ਵਿੱਚ ਇਹ ਆਇਆ ਭਰਾਵੋ, ਜਿੰਨੇ ਵੀ ਤੁਸੀਂ ਮੇਰੀ ਪੰਜਾਬ ਦੇ ਲੋਕ ਗੱਲ ਸੁਣ ਰਹੇ ਹੋ, ਨਿਚੋੜ ਇਹਦੇ ਵਿੱਚ ਇਹ ਆਇਆ ਨਿਕਲ ਕੇ ਕਿ ਸਿਰਫ ਔਰ ਸਿਰਫ ਮੀਡੀਆ ਦੇ ਵਿੱਚ ਬੋਲਣ ਵਾਲੇ ਨੇ ਜਿੰਨੇ ਵੀ ਰਾਜਨੀਤਿਕ ਲੀਡਰ ਲੋਕ ਨੇਗੇ। ਲੋਕਾਂ ਦੇ, ਪੰਜਾਬ ਦੇ ਲੋਕਾਂ ਦੀ ਗੱਲ ਕਰਨ, ਇਹ ਦੇਸ਼ ਦੇ ਲੋਕਾਂ ਦੀ ਗੱਲ ਕਰਨ, ਤਾਂ ਦੇਸ਼ ਸਾਨੂੰ ਆਮ ਲੋਕਾਂ ਨੂੰ ਧਰਨਾ ਲਾਉਣ ਦੀ ਲੋੜ ਹੀ ਨਾ ਪਵੇ। ਹੁਣ ਸਵਾਲ ਇਹ ਜਿਹੜਾ ਮੈਂ ਸ਼ੁਰੂ ਤੋਂ, ਵੀਡੀਓ ਤੋਂ ਸ਼ੁਰੂ ਤੋਂ ਕਰਿਆ ਸੀ ਨਾ, ਵੀ ਧਰਨੇ ਕਿਉਂ ਲਾਉਣੇ ਆ? ਧਰਨੇ ਭਰਾਵੋ ਅਸੀਂ ਮਜਬੂਰੀ ਵਕਤ ਲਾਉਣੇ ਆ ਕਿ ਦੇਖੋ ਜਿਹੜੇ ਇਹ ਲੋਕ ਨੇਗੇ, ਇਹ ਵੋਟਾਂ ਵੇਲੇ ਹਰ ਇੱਕ ਨੂੰ ਬੁੱਧੂ ਬਣਾ ਕੇ ਕੇਰਾਂ ਬਣ ਜਾਂਦੇ ਨੇ, ਬਾਅਦ ਚ ਇਹ ਲੋਕਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ। ਬਾਅਦ ਚ ਸਿਰਫ ਔਰ ਸਿਰਫ ਪੈਸਾ ਆਪਣੇ ਘਰ ਭਰਦੇ ਨੇਗੇ, ਪੈਸਾ ਇਕੱਠਾ ਕਰਦੇ ਨੇਗੇ, ਆਪਣੇ ਨਿੱਜੀ ਹਿੱਤ ਚਲਾਉਂਦੇ ਨੇਗੇ, ਹੋਰ ਇਹਨਾਂ ਕੋਲੇ ਕੱਖ ਨਹੀਂ ਹੈਗਾ। ਆਹ ਕੰਮ ਹੈ ਇਹਨਾਂ ਰਾਜਨੀਤਿਕ ਲੋਕਾਂ ਦਾ। ਇਸ ਕਰਕੇ ਮੈਂ ਤੁਹਾਨੂੰ ਇਹ ਜਿਹੜੀ ਵੀਡੀਓ ਚਾਰਾਂ ਪਾਰਟੀਆਂ, ਪੰਜਾਂ ਪਾਰਟੀਆਂ ਬਾਰੇ ਬਣਾ ਕੇ ਗੱਲ ਦੱਸੀ ਆ, ਇਸ ਕਰਕੇ ਬਣਾ ਕੇ ਦੱਸੀ ਆ ਕਿ ਸਾਡੇ ਪੰਜਾਬ ਦੇ ਲੋਕ ਜਾਗਣ ਤੇ ਜਾਗ ਕੇ ਸੰਘਰਸ਼ਾਂ ਦਾ ਰਾਹ ਚੁਣਨ। ਊਈਂ ਨਾ ਕਿਤੇ ਉਹ ਕੋਈ ਕਹਿੰਦਾ ਜੀ ਮੈਂ ਜੀ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਝਾੜੂ ਵਾਲਾ ਪੱਕਾ ਜੀ, ਕੋਈ ਕਹਿੰਦਾ ਮੈਂ BJP ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਓ ਮੂਰਖ ਲੋਕੋ, ਮੈਂ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ ਹੈ ਗੱਲ ਵੀ ਇਹਨਾਂ ਲੋਕਾਂ ਨੇ ਕੀਤਾ ਕੀ, ਇਹਨਾਂ ਦੀ ਕਾਰਗੁਜ਼ਾਰੀ ਕੀ ਹੈ? ਸਿਰਫ ਔਰ ਸਿਰਫ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਖਸੁੱਟਿਆ ਹੀ ਹੈ। ਕਿਉਂ ਪਿੰਡਾਂ ਦੇ ਵਿੱਚ ਵਖਰੇਵੇਂ ਖੜ੍ਹੇ ਕਰੇ ਨੇ? ਕਿਉਂ ਧੜੇ ਬਣਾਏ ਨੇਗੇ? ਕਿਤੋਂ ਕਦੋਂ ਕੱਟੜਵਾਦੀਆਂ ਦਾ ਖਹਿੜਾ ਛੱਡੋਗੇ? ਇਹ ਲੋਕ ਸਿਰਫ ਔਰ ਸਿਰਫ ਜਿਹੜੇ ਇਕੱਲੇ ਪਾਰਟੀਆਂ ਪਿੱਛੇ ਲੜਨ ਵਾਲੇ ਲੋਕ ਨੇ। ਮੇਰੀ ਪਾਰਟੀ ਬਾਜੀ ਜੀ, ਮੇਰੀ ਪਾਰਟੀ, ਮੇਰੀ ਪਾਰਟੀ, ਮੇਰੀ ਝਾੜੂ ਪਾਰਟੀ, ਮੇਰੀ ਕਾਂਗਰਸ ਪਾਰਟੀ, ਮੇਰੀ ਬਾਦਲ ਪਾਰਟੀ, ਮੇਰੀ BJP party. ਇਹ ਲੋਕ ਆਪਣੇ ਪੰਜਾਬ ਪਿੱਛੇ ਨਹੀਂ ਲੜਦੇ, ਆਪਣੇ ਹੱਕਾਂ ਪਿੱਛੇ ਨਹੀਂ ਲੜਦੇ। ਜੇ ਲੜਨਾ ਤਾਂ ਪੰਜਾਬ ਪਿੱਛੇ ਲੜੋ, ਆਪਣੀ ਕਿਸਾਨੀ ਪਿੱਛੇ ਲੜੋ, ਆਪਣੀ ਧਰਤੀ ਮਾਂ ਪਿੱਛੇ ਲੜੋ, ਆਪਣੇ ਹੱਕਾਂ ਪਿੱਛੇ ਲੜੋ। ਜਿਹੜੇ ਤੁਹਾਡੇ ਹੱਕ ਬਣਦੇ ਨੇ ਉਹਨਾਂ ਪਿੱਛੇ ਲੜੋ ਜੇ ਲੜਨਾ। ਪਾਰਟੀਆਂ ਪਿੱਛੇ ਨਾ ਲੜੋ, ਇਕੱਲੀਆਂ ਪਾਰਟੀਆਂ ਬਚਾਉਣ ਤੇ ਹੋਏ ਪਏ ਹੋ। ਇਸ ਕਰਕੇ ਮੈਂ ਜਿਹੜੀਆਂ ਕਿ ਇਹ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਮੇਰੀ ਕੋਸ਼ਿਸ਼ ਕੀਤੀ ਹੈ ਕਿ ਵੀਡੀਓ ਦੇ ਜ਼ਰੀਏ ਇਹ ਕੁਛ ਨਾ ਕੁਛ ਫਰਕ ਪਊਗਾ, ਸਮਝਣਗੇ ਸਾਡੇ ਲੋਕ, ਪਿੰਡਾਂ ਦੇ ਵਿੱਚ ਧੜੇਬੰਦੀ ਖਤਮ ਕਰਨਗੇ ਤੇ ਆ ਕੇ ਸੰਘਰਸ਼ ਦਾ ਸਾਥ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੜਦੇ ਲੋਕਾਂ ਦੀ ਜਿੱਤ ਹੋਣੀ ਆ। ਕਿਉਂਕਿ ਇਸ ਜਿਹੜਾ ਅੰਦੋਲਨ ਚੱਲ ਰਿਹਾ, ਇਸ ਅੰਦੋਲਨ ਦੀ ਜਿਹੜੀ ਅਗਵਾਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਰਿਹਾ ਤੇ ਇਸ ਤੋਂ ਬਾਅਦ ਸਾਡਾ ਉਸ ਗੁਰੂ ਦਾ ਸਿੱਖ ਡੱਲੇਵਾਲ ਸਾਹਿਬ ਕਰ ਰਹੇ ਨੇ, ਜਿਨ੍ਹਾਂ ਦਾ ਅੱਜ ਮਰਨ ਵਰਤਨ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ, ਜਿਨ੍ਹਾਂ ਦਾ ਸਰੀਰ ਅੱਜ ਬਹੁਤ ਕਮਜ਼ੋਰ ਹੋ ਚੁੱਕਿਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਭਰਾਵੋ ਆਓ।